ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਮਨਪ੍ਰੀਤ ਸਿੰਘ ਬਾਦਲ, ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਹੁਣਾਂ ਨੂੰ ਹਾਰਟ ਅਟੈਕ ਆਇਆ ਹੈ ਔਰ ਸਿਹਤ ਬਹੁਤ ਖਰਾਬ ਹੋ ਗਈ ਸੀ ਮਨਪ੍ਰੀਤ ਸਿੰਘ ਬਾਦਲ ਹੁਣਾਂ ਦੀ। ਮਨਪ੍ਰੀਤ ਸਿੰਘ ਬਾਦਲ ਹੁਣਾਂ ਨੂੰ ਹਾਰਟ ਅਟੈਕ ਆਇਆ ਹੈ ਔਰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵੱਡੀ ਖਬਰ ਇਸ ਵੇਲੇ ਦੀ ਸਿਆਸੀ ਘੇਰਿਆਂ ਦੇ ਨਾਲ ਜੁੜੀ ਹੋਈ, ਪੰਜਾਬ ਦੀ ਸਿਆਸਤ ਦੇ ਨਾਲ ਜੁੜੀ ਹੋਈ, ਤਾਂ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਹੁਣਾਂ ਨੂੰ ਹਾਰਟ ਅਟੈਕ ਆਇਆ ਹੈ, ਦਿਲ ਦਾ ਦੌਰਾ ਪਿਆ ਹੈ ਮਨਪ੍ਰੀਤ ਸਿੰਘ ਬਾਦਲ ਹੁਣਾਂ ਨੂੰ ਔਰ ਸਿਹਤ ਖਰਾਬ ਹੋ ਗਈ ਸੀ ਉਹਨਾਂ ਦੀ। ਬੀਤੀ ਰਾਤ ਹੀ ਹਾਰਟ ਅਟੈਕ ਆਇਆ, ਕਿਉਂਕਿ ਉਹਨਾਂ ਦੇ ਜੋ ਨੇੜਲੇ ਸਾਥੀ ਹੈ ਉਹਨਾਂ ਨਾਲ ਗੱਲਬਾਤ ਹੋਈ ਹੈ ਸਾਡੀ। ਪਰ ਰਾਹਤ ਭਰੀ ਇੱਕ ਖਬਰ ਵੀ ਹੈ ਕਿ ਮਨਪ੍ਰੀਤ ਬਾਦਲ ਨੂੰ ਜਿਹੜੇ ਚਾਹਣ ਵਾਲੇ ਲੋਕ ਆ ਜਾਂ ਉਹਨਾਂ ਦੇ ਸਮਰਥਕ ਆ, ਉਹਨਾਂ ਦੇ ਲਈ ਦੱਸ ਦਈਏ ਕਿ ਮਨਪ੍ਰੀਤ ਬਾਦਲ ਦੀ ਸਥਿਤੀ ਜੋ ਹੈ ਹੁਣ ਖਤਰੇ ਤੋਂ ਬਾਹਰ ਹੈ। ਹੁਣ ਜਿਹੜੀ ਸਥਿਤੀ ਹੈ ਉਹਨਾਂ ਦੀ ਉਹ ਖਤਰੇ ਤੋਂ ਬਾਹਰ ਹੈ। ਤਾਂ ਵੱਡੀ ਖਬਰ ਇਸ ਵੇਲੇ ਦੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਮਨਪ੍ਰੀਤ ਸਿੰਘ ਬਾਦਲ ਨੂੰ ਹਾਰਟ ਅਟੈਕ ਆਇਆ ਹੈ, ਦਿਲ ਦਾ ਦੌਰਾ ਪਿਆ ਹੈ ਮਨਪ੍ਰੀਤ ਸਿੰਘ ਬਾਦਲ ਹੁਣਾਂ ਨੂੰ। ਹਸਪੀਟਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਹੈ। ਬਠਿੰਡਾ ਦੇ ਜਿੰਦਲ ਹਸਪੀਟਲ ਦੇ ਵਿੱਚ ਮਨਪ੍ਰੀਤ ਸਿੰਘ ਬਾਦਲ ਹੁਣਾਂ ਦਾ ਇਲਾਜ ਚੱਲ ਰਿਹਾ ਹੈ। ਅੱਜ ਸਵੇਰੇ ਬਾਦਲ ਦੀ ਸਿਹਤ ਜ਼ਿਆਦਾ ਵਿਗੜੀ ਸੀ, ਬੀਤੀ ਰਾਤ ਤੋਂ ਹੀ ਉਹਨਾਂ ਨੂੰ ਹਾਰਟ ਅਟੈਕ ਆ ਰਿਹਾ ਸੀ। ਬੀਤੀ ਰਾਤ ਹੀ ਉਹਨਾਂ ਨੂੰ ਸਿਹਤ ਜਿਹੜੀ ਹੈ ਜ਼ਿਆਦਾ ਖਰਾਬ ਹੋ ਰਹੀ ਸੀ ਮਨਪ੍ਰੀਤ ਸਿੰਘ ਬਾਦਲ ਹੁਣਾਂ ਦੀ। ਔਰ ਜਿਹੜੇ ਉਹਨਾਂ ਦੇ ਨੇੜਲੇ ਸਾਥੀ ਹੈ ਉਹਨਾਂ ਨਾਲ ਹੁਣੇ-ਹੁਣੇ ਮੇਰੀ ਫੋਨ ਤੇ ਗੱਲਬਾਤ ਹੋਈ ਹੈ, ਤਾਂ ਉਹਨਾਂ ਨੇ ਪੂਰੀ ਦੀ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ ਸਾਡੇ ਨਾਲ। ਉਹਨਾਂ ਨੇ ਦੱਸਿਆ ਜਿਸ ਤਰੀਕੇ ਦੇ ਨਾਲ ਕਿ ਬੀਤੀ ਰਾਤ ਹੀ ਉਹਨਾਂ ਨੂੰ ਸ਼ਿਕਾਇਤ ਹੋ ਰਹੀ ਸੀ ਮਨਪ੍ਰੀਤ ਬਾਦਲ ਹੁਣਾਂ ਨੂੰ ਹਾਰਟ ਅਟੈਕ ਦੀ, ਪਰ ਛੇਤੀ ਕਿਤੇ ਮਨਪ੍ਰੀਤ ਬਾਦਲ ਹੁਣੀ ਇਲਾਜ ਕਰਾਉਣ ਵਾਸਤੇ ਡਾਕਟਰ ਕੋਲੇ ਨਹੀਂ ਜਾਂਦੇ ਸੀ। ਕੋਈ ਛੋਟੀ ਮੋਟੀ ਬਿਮਾਰੀ ਹੁੰਦੀ ਤਾਂ ਕਹਿੰਦੇ ਉਹ ਡਾਕਟਰ ਕੋਲ ਨਹੀਂ ਜਾਂਦੇ ਸੀ, ਇਲਾਜ ਨਹੀਂ ਕਰਾਉਂਦੇ ਮਨਪ੍ਰੀਤ ਬਾਦਲ, ਪਰ ਜਾਣਾ ਪਿਆ, ਪਰ ਬਚ ਬਚਾਅ ਹੋ ਗਿਆ ਕਿਉਂਕਿ ਸਟੰਟ ਪਏ ਆ ਉਹਨਾਂ ਦੇ ਔਰ ਹਾਰਟ ਅਟੈਕ ਆਇਆ ਜਦੋਂ ਮਨਪ੍ਰੀਤ ਬਾਦਲ ਹੁਣਾਂ ਨੂੰ, ਔਰ ਉਸ ਤੋਂ ਬਾਅਦ ਫਿਰ ਸਥਿਤੀ ਜਦੋਂ ਜ਼ਿਆਦਾ ਦਰਦ ਹੋਣ ਲੱਗਿਆ ਸੀਨੇ ਦੇ ਵਿੱਚ, ਔਰ ਉਸ ਤੋਂ ਬਾਅਦ ਫਿਰ ਮਨਪ੍ਰੀਤ ਬਾਦਲ ਹੁਣਾਂ ਨੂੰ ਜਿੰਦਲ ਹਸਪੀਟਲ ਲਿਜਾਇਆ ਗਿਆ ਔਰ ਉੱਥੇ ਉਹਨਾਂ ਦਾ ਇਲਾਜ ਚੱਲ ਰਿਹਾ ਹੈ। ਹੁਣ ਸਥਿਤੀ ਜਿਹੜੀ ਹੈ ਖਤਰੇ ਤੋਂ ਬਾਹਰ ਹੈ ਔਰ ਦੱਸਿਆ ਜਾ ਰਿਹਾ ਕਿ ਸਟੰਟ ਪਏ ਆ ਉਹਨਾਂ ਦੇ ਕਿਉਂਕਿ ਦਿਲ ਦਾ ਦੌਰਾ ਪਿਆ। ਔਰ ਜਦੋਂ ਸਵੇਰੇ ਵੀ ਜਦੋਂ ਅਟੈਕ ਉਹਨਾਂ ਨੂੰ ਆਇਆ ਔਰ ਉਸ ਤੋਂ ਬਾਅਦ ਫਿਰ ਸੈਰ ਕਰਨ ਵਾਸਤੇ ਕਹਿੰਦੇ ਚਲੇ ਗਏ, ਪਰ ਉਦੋਂ ਹੋਰ ਸਿਹਤ ਜ਼ਿਆਦਾ ਖਰਾਬ ਹੋ ਗਈ। ਤਾਂ ਵੱਡੀ ਖਬਰ ਤੁਹਾਡੇ ਨਾਲ ਲਗਾਤਾਰ ਸਾਂਝੀ ਕਰ ਰਹੇ ਹਾਂ। ਮਨਪ੍ਰੀਤ ਸਿੰਘ ਬਾਦਲ, ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਹੁਣਾਂ ਨੂੰ ਹਾਰਟ ਅਟੈਕ ਆਇਆ, ਦਿਲ ਦਾ ਦੌਰਾ ਪਿਆ ਹੈ, ਪਰ ਉਹਨਾਂ ਦੇ ਸਮਰਥਕਾਂ ਦੇ ਲਈ ਇੱਕ ਚੰਗੀ ਖਬਰ ਇਹ ਹੈ ਕਿ ਬਚਾਅ ਹੋ ਗਿਆ, ਸਹੀ ਸਮੇਂ ਤੇ ਇਲਾਜ ਹੋ ਗਿਆ, ਇਲਾਜ ਮਿਲ ਗਿਆ ਉਹਨਾਂ ਨੂੰ ਔਰ ਸਟੰਟ ਪਿਆ ਉਹਨਾਂ ਦਾ, ਪਰ ਹਾਰਟ ਉਹਨਾਂ ਦਾ ਕਾਫੀ ਡੈਮੇਜ ਹੋ ਗਿਆ, ਕਾਫੀ ਡੈਮੇਜ ਹੋ ਗਿਆ ਹਾਰਟ ਉਹਨਾਂ ਦਾ, ਇਹ ਦੱਸਿਆ ਜਾ ਰਿਹਾ। ਪਰ ਬੀਤੀ ਰਾਤ ਹੀ ਜਦੋਂ ਮਨਪ੍ਰੀਤ ਬਾਦਲ ਹੁਣਾਂ ਦੀ ਸਿਹਤ ਵਿਗੜੀ ਔਰ ਉਸ ਤੋਂ ਬਾਅਦ ਫਿਰ ਸਵੇਰੇ ਵੀ ਮਨਪ੍ਰੀਤ ਬਾਦਲ ਹੁਣਾਂ ਦੀ ਸਿਹਤ ਜ਼ਿਆਦਾ ਵਿਗੜ ਰਹੀ ਸੀ, ਪਰ ਉਹਨਾਂ ਨੂੰ ਲੱਗਿਆ ਕਿ ਠੀਕ ਹੋ ਜਾਣਗੇ ਜਲਦੀ, ਥੋੜਾ ਬਹੁਤ ਦਵਾਈਆਂ ਲਈਆਂ ਉਹਨਾਂ ਨੇ, ਘਰੇ ਘਰੇਲੂ ਇਲਾਜ ਲਿਆ, ਪਰ ਉਹਦੇ ਨਾਲ ਠੀਕ ਨਹੀਂ ਹੋਇਆ। ਸਵੇਰੇ ਸੈਰ ਕਰਨ ਵਾਸਤੇ ਵੀ ਕਹਿੰਦੇ ਚਲੇ ਗਏ ਅਰਲੀ ਮਾਰਨਿੰਗ, ਉਹਨਾਂ ਨੂੰ ਲੱਗਿਆ ਕਿ ਠੀਕ ਹੋ ਜਾਏਗਾ ਸ਼ਾਇਦ, ਪਰ ਫਿਰ ਜਦੋਂ ਲੱਛਣ ਉਹਨਾਂ ਨੂੰ ਲੱਗੇ ਕਿ ਦਿਲ ਦੇ ਦੌਰੇ ਦੇ, ਹਾਰਟ ਅਟੈਕ ਦੇ ਲੱਛਣ ਹੈ, ਤਾਂ ਉਸ ਤੋਂ ਬਾਅਦ ਇਮੀਡੀਏਟਲੀ ਉਹਨਾਂ ਨੂੰ ਲਿਜਾਇਆ ਗਿਆ ਔਰ ਉਦੋਂ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਚੁੱਕੀ ਸੀ, ਬਹੁਤ ਜ਼ਿਆਦਾ ਸਿਹਤ ਉਹਨਾਂ ਦੀ ਖਰਾਬ ਹੋ ਗਈ ਸੀ ਉਸ ਵੇਲੇ। ਪਰ ਹੁਣ ਮਨਪ੍ਰੀਤ ਬਾਦਲ ਹੁਣੀ ਜੋ ਨੇ ਠੀਕ ਨੇ। ਉਹਨਾਂ ਦੇ ਸਮਰਥਕ ਜੋ ਨੇ ਉਹਨਾਂ ਨੂੰ ਦੱਸ ਦਈਏ, ਉਹਨਾਂ ਦੇ ਚਾਹਣ ਵਾਲੇ ਜਿੰਨੇ ਵੀ ਨੇ ਉਹਨਾਂ ਨੂੰ ਦੱਸ ਦਈਏ ਕਿ ਹੁਣ ਮਨਪ੍ਰੀਤ ਸਿੰਘ ਬਾਦਲ ਹੋਣਾ ਦੀ ਸਿਹਤ ਜਿਹੜੀ ਹੈ ਉਹ ਸਥਿਰ ਹੈ, ਇਲਾਜ ਉਹਨਾਂ ਦਾ ਚੱਲ ਰਿਹਾ ਹੈ। ਹਾਰਟ ਪਰ ਮਨਪ੍ਰੀਤ ਬਾਦਲ ਹੋਣਾ ਦਾ ਕਾਫੀ ਦੱਸਿਆ ਜਾ ਰਿਹਾ ਕਿ ਉਦੋਂ ਤੱਕ ਡੈਮੇਜ ਤਾਂ ਹੋਇਆ ਪਰ ਸਟੰਟ ਪਾਉਣੇ ਪਏ ਆ, ਸਟੰਟ ਪਿਆ। ਮਨਪ੍ਰੀਤ ਬਾਦਲ ਹੋਣਾ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਸੀ ਤਾਂ ਹਾਰਟ ਅਟੈਕ ਆਇਆ ਪੰਜਾਬ ਦੇ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਹੋਣਾ ਨੂੰ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ ਪਹਿਲੀ ਬਰਸੀ ਸੀ, ਅੱਜ ਉੱਥੇ ਨਹੀਂ ਪਹੁੰਚ ਪਾਏ ਔਰ ਉੱਥੇ ਹੀ ਦੱਸ ਦਈਏ ਕਿ ਹੁਣ ਉਹਨਾਂ ਦੀ ਸਿਚੁਏਸ਼ਨ ਜਿਹੜੀ ਹੈ ਉਹ ਠੀਕ ਹੈ, ਹੁਣ ਸਿਹਤ ਠੀਕ ਹੈ ਉਹਨਾਂ ਦੀ। ਔਰ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਬਾਦਲ ਹੋਣਾ ਦੇ ਬਾਰੇ ਖਬਰ ਅਸੀਂ ਤੁਹਾਨੂੰ ਦੱਸ ਰਹੇ ਹਾਂ ਲਗਾਤਾਰ ਕਿ ਮਨਪ੍ਰੀਤ ਬਾਦਲ ਹੋਣਾ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ ਔਰ ਉਹਨਾਂ ਦੇ ਨਾਲ ਉਹਨਾਂ ਦੇ ਜੋ ਨੇੜਲੇ ਸਾਥੀ ਹੈ ਉਹਨਾਂ ਨਾਲ ਹੁਣੇ ਸਾਡੀ ਗੱਲਬਾਤ ਹੋਈ ਹੈ, ਫੋਨ ਤੇ ਗੱਲ ਹੋਈ ਹੈ ਤਾਂ ਉਹਨਾਂ ਨੇ ਸਾਰੀ ਗੱਲ ਦੱਸੀ ਹੈ, ਕਲੀਅਰ ਕੀਤਾ ਉਹਨਾਂ ਨੇ, ਪੂਰੀ ਗੱਲ ਦੱਸੀ ਹੈ ਕਿ ਹੋਇਆ ਕੀ ਸੀਗਾ। ਔਰ ਉਹ ਅਸੀਂ ਵੀ ਤੁਹਾਨੂੰ ਦੱਸਦੇ ਹਾਂ ਜਿਹੜੀ ਗੱਲਬਾਤ ਸਾਡੀ ਉਹਨਾਂ ਦੇ ਨਾਲ ਹੋਈ ਹੈ, ਕਿਉਂਕਿ ਬੀਤੀ ਰਾਤ ਜਦੋਂ ਮਨਪ੍ਰੀਤ ਬਾਦਲ ਹੋਣਾ ਨੂੰ ਹਾਰਟ ਅਟੈਕ ਆ ਰਿਹਾ ਸੀ ਉਦੋਂ ਰਾਤ ਤੋਂ ਹੀ ਸ਼ੁਰੂ ਹੋ ਗਿਆ ਸੀ ਇਹ ਦੱਸਿਆ ਜਾ ਰਿਹਾ, ਪਰ ਮਨਪ੍ਰੀਤ ਬਾਦਲ ਜੋ ਨੇ ਉਹਨਾਂ ਨੇ ਇਲਾਜ ਨਹੀਂ ਕਰਵਾਇਆ, ਡਾਕਟਰ ਕੋਲ ਨਹੀਂ ਗਏ ਔਰ ਉੱਥੇ ਹੀ ਪਰਿਵਾਰਕ ਮੈਂਬਰਾਂ ਨਾਲ ਜ਼ਰੂਰ ਗੱਲਬਾਤ ਕੀਤੀ ਕਿ ਦਿਲ ਜੋ ਹੈ ਸੀਨੇ ਦੇ ਵਿੱਚ ਦਰਦ ਉੱਠ ਰਿਹਾ ਹੈ ਔਰ ਉੱਥੇ ਹੀ ਰਾਤ ਨਿਕਲ ਗਈ। ਪਰ ਅਗਲੇ ਦਿਨ ਸਵੇਰੇ ਵੀ, ਯਾਨੀ ਕਿ ਅੱਜ ਸਵੇਰੇ ਵੀ ਉਹਨਾਂ ਨੂੰ ਦਰਦ ਹੋ ਰਿਹਾ ਸੀ ਜਦੋਂ, ਤਾਂ ਅਟੈਕ ਉਦੋਂ ਵੀ ਕਹਿੰਦੇ ਆ ਰਿਹਾ ਸੀਗਾ, ਪਰ ਉਦੋਂ ਸੈਰ ਕਰਨ ਵਾਸਤੇ ਚਲੇ ਗਏ, ਉਹਨਾਂ ਨੇ ਗੋਲਿਆ ਨਹੀਂ, ਇਸ ਨੂੰ ਇਗਨੋਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਸ ਤੋਂ ਬਾਅਦ ਹੋਰ ਜ਼ਿਆਦਾ ਜਦੋਂ ਦਰਦ ਹੋਣਾ ਸ਼ੁਰੂ ਕੀਤਾ ਤਾਂ ਉਸ ਤੋਂ ਬਾਅਦ ਫਿਰ ਐਡਮਿਟ ਕਰਵਾਉਣਾ ਪਿਆ ਇਮੀਡੀਏਟਲੀ, ਕਿਉਂਕਿ ਸਿਹਤ ਬਹੁਤ ਖਰਾਬ ਹੋ ਰਹੀ ਸੀ ਮਨਪ੍ਰੀਤ ਬਾਦਲ ਹੋਣਾ ਦੀ। ਔਰ ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਿੰਦਲ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ, ਜਿੱਥੇ ਉਹਨਾਂ ਦੇ ਸਟੰਟ ਹੋਏ ਆ, ਸਟੰਟ ਪਏ ਆ ਮਨਪ੍ਰੀਤ ਬਾਦਲ ਹੋਣਾ ਦੇ। ਤਾਂ ਦਿਲ ਦਾ ਦੌਰਾ ਪਿਆ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਹੋਣਾ ਨੂੰ ਔਰ ਇਸੇ ਕਰਕੇ ਹੀ ਉਹ ਅੱਜ ਬਾਦਲ ਪਿੰਡ, ਜਿੱਥੇ ਪਹਿਲੀ ਬਰਸੀ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੋਣਾ ਦੀ, ਉੱਥੇ ਨਹੀਂ ਪਹੁੰਚ ਪਾਏ ਇਸੇ ਕਰਕੇ ਹੀ। ਔਰ ਉਸ ਤੋਂ ਬਾਅਦ ਹੁਣੇ ਖਬਰ ਨਿਕਲ ਕੇ ਸਾਹਮਣੇ ਆਈ ਹੈ, ਕਿਉਂਕਿ ਉਹਨਾਂ ਦੇ ਬਹੁਤ ਨੇੜਲੇ ਜਿਹੜੇ ਸਾਥੀ ਹੈ ਉਹਨਾਂ ਨਾਲ ਵੀ ਸਾਡੀ ਗੱਲਬਾਤ ਹੋਈ ਹੈ ਤਾਂ ਉਹਨਾਂ ਨੇ ਦੱਸਿਆ ਕਿ ਬਿਲਕੁਲ ਹਾਰਟ ਅਟੈਕ ਆਇਆ ਮਨਪ੍ਰੀਤ ਬਾਦਲ ਹੋਣਾ ਨੂੰ, ਬਠਿੰਡਾ ਦੇ ਜਿੰਦਲ ਹਸਪੀਟਲ ਦੇ ਵਿੱਚ ਉਹਨਾਂ ਨੂੰ ਭਰਤੀ ਕਰਵਾਇਆ ਗਿਆ ਤਾਂ ਉੱਥੇ ਹੁਣ ਇਹਨਾਂ ਦਾ ਇਲਾਜ ਚੱਲ ਰਿਹਾ ਹੈ। ਸਿਚੁਏਸ਼ਨ ਜਿਹੜੀ ਹੈ ਠੀਕ ਹੈ, ਸਥਿਰ ਹੈ ਸਿਚੁਏਸ਼ਨ ਇਹਨਾਂ ਦੀ ਜਿਹੜੀ। ਤਾਂ ਮਨਪ੍ਰੀਤ ਬਾਦਲ ਦੇ ਨਾਲ ਜੁੜੀ ਹੋਈ ਅਪਡੇਟ ਲਗਾਤਾਰ ਸਾਂਝੀ ਕਰ ਰਹੇ ਤੁਹਾਨੂੰ। ਤਾਂ ਮਨਪ੍ਰੀਤ ਬਾਦਲ ਹਾਲਾਂਕਿ ਸਿਆਸਤ ਦੇ ਵਿੱਚ ਬੜੇ ਲੰਬੇ ਸਮੇਂ ਤੋਂ ਸਰਗਰਮ ਨੇ, ਬਾਦਲ ਪਰਿਵਾਰ ਦੀ ਲੈਗਸੀ ਜਿਹੜੀ ਹੈ ਉਹਨੂੰ ਅੱਗੇ ਵਧਾਉਂਦੇ ਗਏ, ਫਿਰ ਹਾਲਾਂਕਿ ਵੱਖਰਾ ਹੋ ਗਏ ਆਪਣੇ ਪਰਿਵਾਰ ਦੇ ਨਾਲੋਂ, ਕਿਉਂਕਿ ਉਹਨਾਂ ਦੇ ਜੋ ਪਰਿਵਾਰਕ ਮੈਂਬਰ ਨੇ, ਚਾਚਿਆਂ ਤਾਇਆਂ ਦਾ ਹੀ ਪਰਿਵਾਰ ਹੈ ਪ੍ਰਕਾਸ਼ ਸਿੰਘ ਬਾਦਲ ਹੋਣਾ ਦਾ, ਪ੍ਰਕਾਸ਼ ਸਿੰਘ ਬਾਦਲ ਔਰ ਮਨਪ੍ਰੀਤ ਸਿੰਘ ਬਾਦਲ ਦੇ ਪਿਤਾ ਜੀ ਗੁਰਦਾਸ ਸਿੰਘ ਬਾਦਲ ਹੁਣੀ ਸਕੇ ਭਰਾ ਸੀਗੇ ਔਰ ਦੋਵੇਂ ਇਸ ਦੁਨੀਆ ਤੋਂ ਰੁਖਸਤ ਹੋ ਗਏ। ਔਰ ਪਿਆਰ ਬਹੁਤ ਸੀਗਾ ਦੋਹਾਂ ਭਰਾਵਾਂ ਦੇ ਵਿੱਚ, ਪਰ ਰਾਜਨੀਤੀ ਨੇ ਪਰਿਵਾਰਾਂ ਦੇ ਵਿੱਚ ਫਰਕ ਪਾ ਦਿੱਤਾ। ਤਾਂ ਉਸ ਤੋਂ ਬਾਅਦ ਫਿਰ ਵੱਖੋ ਵੱਖਰੇ ਰਾਹ ਫੜ ਲਏ। ਮਨਪ੍ਰੀਤ ਬਾਦਲ ਹੁਣਾਂ ਨੇ ਆਪਣੀ ਪਾਰਟੀ ਬਣਾ ਲਈ ਸੀ ਪੀਪੀਪੀ, ਔਰ ਉਸ ਤੋਂ ਬਾਅਦ ਫਿਰ ਉਸ ਸਮੇਂ ਭਗਵੰਤ ਮਾਨ ਹੁਣੀ ਵੀ ਮਨਪ੍ਰੀਤ ਬਾਦਲ ਹੁਣਾਂ ਦੇ ਸਾਥੀ ਸੀਗੇ, ਮੁੱਖ ਮੰਤਰੀ ਨੇ ਭਗਵੰਤ ਮਾਨ, ਔਰ ਉਹ ਉਦੋਂ ਨਾਲ ਸੀਗੇ ਮਨਪ੍ਰੀਤ ਬਾਦਲ ਹੁਣਾਂ ਦੇ। ਫਿਰ ਉਸ ਤੋਂ ਬਾਅਦ ਚਲੋ ਰਾਹ ਹੋਰ ਵੱਖਰੇ ਹੋ ਗਏ, ਮਨਪ੍ਰੀਤ ਬਾਦਲ ਕਾਂਗਰਸ ਚਲੇ ਜਾਂਦੇ ਆ, ਔਰ ਉਦੋਂ ਫਿਰ ਉਸ ਤੋਂ ਬਾਅਦ ਫਿਰ ਅੱਗੇ ਚੱਲ ਕੇ ਭਗਵੰਤ ਮਾਨ ਹੁਣੀ ਚਲੇ ਜਾਂਦੇ ਆ ਕੇਜਰੀਵਾਲ ਹੁਣਾਂ ਦੇ ਨਾਲ ਜਦੋਂ ਅੰਨਾ ਅੰਦੋਲਨ ਦੇ ਵੇਲੇ, ਔਰ ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਬਣ ਗਏ ਖੈਰ ਭਗਵੰਤ ਮਾਨ ਹੁਣੀ ਹੁਣ, ਪਰ ਸਾਥੀ ਪੁਰਾਣੇ ਨੇ ਇਹ। ਹਾਲਾਂਕਿ ਉਸ ਤੋਂ ਬਾਅਦ ਤਾਂ ਇੱਕ ਦੂਸਰੇ ਤੇ ਬਹੁਤ ਤਿੱਖੇ ਇੱਕ ਦੂਸਰੇ ਤੇ ਤਿੱਖੇ ਵਾਰ ਵੀ ਕੀਤੇ ਮਨਪ੍ਰੀਤ ਬਾਦਲ ਤੇ ਭਗਵੰਤ ਮਾਨ ਉਹਨਾਂ ਨੇ ਆਪ ਇੱਕ ਦੂਸਰੇ ਦੇ ਉੱਪਰ। ਪਰ ਦੱਸ ਦਈਏ ਕਿ ਸਾਬਕਾ ਖਜ਼ਾਨਾ ਮੰਤਰੀ ਮਨਪ੍ਰੀਤ ਸਿੰਘ ਬਾਦਲ ਹੁਣਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜੀ, ਹਾਰਟ ਅਟੈਕ ਆਇਆ ਸੀ ਮਨਪ੍ਰੀਤ ਬਾਦਲ ਹੁਣਾਂ ਨੂੰ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪੀਟਲ ਦੇ ਵਿੱਚ ਭਰਤੀ ਕਰਵਾਇਆ ਗਿਆ ਔਰ ਉੱਥੇ ਹੁਣ ਇਹਨਾਂ ਦੇ ਸਟੰਟ ਪਏ ਆ, ਪਰ ਹਾਰਟ ਉਹਨਾਂ ਦਾ ਦੱਸਿਆ ਜਾ ਰਿਹਾ ਕਿ ਕਾਫੀ ਡੈਮੇਜ ਹੋਇਆ, ਪਰ ਸਥਿਤੀ ਜਿਹੜੀ ਹੈ ਮਨਪ੍ਰੀਤ ਬਾਦਲ ਹੁਣਾਂ ਦੀ ਸਥਿਰ ਹੈ ਔਰ ਉਹਨਾਂ ਦਾ ਇਲਾਜ ਚੱਲ ਰਿਹਾ, ਜਿੱਥੇ ਦਿਲ ਦਾ ਦੌਰਾ ਪੈਣ ਤੋਂ ਬਾਅਦ ਉਹਨਾਂ ਦੇ ਸਟੰਟ ਪਾਏ ਗਏ ਆ। ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਹੈ। ਵੱਡੀ ਖਬਰ ਇਸ ਵੇਲੇ ਦੀ, ਸਿਆਸੀ ਘੇਰਿਆਂ।